ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਮੈਂ ਤੁਹਾਡਾ ਆਪਣਾ ਪ੍ਰੈਸ ਰਿਪੋਰਟਰ ਵਿੱਕੀ ਖੱਤਰੀ। ਅੱਜ ਆਪਾਂ ਪਹੁੰਚੇ ਹਾਂ ਸ਼ਾਹਕੋਟ ਵਿੱਚ, ਜਿੱਥੇ ਬਾਬਾ ਸੋਹਣ ਦਾਸ ਜੀ ਔਰ ਭਾਨ ਦਾਸ ਜੀ ਦਾ ਮੇਲਾ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਖੇਡਾਂ ਵੀ ਕਰਾਈਆਂ ਜਾ ਰਹੀਆਂ ਹੈ ਤੇ ਔਰ ਬਾਜੀ ਕਰਾਈ ਜਾ ਰਹੀ ਹੈ। ਤੇ ਆਜੋ ਤੁਹਾਡੀ ਗੱਲਬਾਤ ਉਹਨਾਂ ਦੇ ਪ੍ਰਧਾਨ ਸਾਹਿਬ ਨਾਲ ਗੱਲ ਕਰਾਉਂਦੇ ਹਾਂ।
ਬਹੁਤ ਪੁਰਾਣਾ, ਇਹਨੂੰ ਆਪਾਂ ਜੱਦੀ ਮੇਲਾ ਵੀ ਕਹਿ ਸਕਦੇ ਹਾਂ ਦੂਜੇ ਲਫ਼ਜ਼ਾਂ ਦੇ ਵਿੱਚ। ਸਾਡੇ ਵੱਡਿਆਂ ਤੋਂ ਮੇਲਾ ਲੱਗਦਾ ਆਉਂਦਾ। ਜਿਹੜੇ ਜੇ ਅਸੀਂ ਉਹਨਾਂ ਮੇਲਿਆਂ ਦੀ ਗਿਣਤੀ ਕਿਸੇ ਨੂੰ ਦੱਸਣੀ ਹੋਵੇ, ਉਹ ਤਾਂ ਅਸੀਂ ਇਹੀ ਦੱਸ ਸਕਦੇ ਦੂਜੀ ਪੀੜ੍ਹੀ ਹੋ ਗਈ ਜੀ। ਤੇ ਸਾਡੀ ਮੈਨੂੰ ਲੱਗਦਾ ਅਗਾਂਹ ਤੀਜੀ ਪੀੜ੍ਹੀ ਵੀ ਸਾਡੇ ਨਾਲ ਖੜ੍ਹੀ ਹੈ ਤੇ ਤੀਜੀ ਪੀੜ੍ਹੀ ਤੱਕ ਤਾਂ ਮੇਲਾ ਚਲੇ ਗਿਆ ਜੀ। ਜੇ ਅਸੀਂ ਹਟ ਕੇ ਗੱਲ ਕਰੀਏ ਤੇ ਸਾਡੇ ਇਸ ਖੇਡ ਮੇਲੇ ਦੇ ਵਿੱਚ ਅਲੋਪ ਹੋ ਰਹੀ ਸਾਡੀ ਵਿਰਾਸਤੀ ਖੇਡ ਬਾਜੀ, ਜਿਹੜੀ ਕਿਸੇ ਭਲੇ ਸਮਿਆਂ ਦੇ ਵਿੱਚ ਪਹਿਲਾਂ ਪਿੰਡਾਂ 'ਚ ਪੈਂਦੀ ਹੁੰਦੀ ਸੀ, ਨਗਰ ਦੀ ਸੁੱਖ ਮੰਗਣ ਲਈ, ਡੰਗਰ ਵੱਛੇ ਦੀ ਸੁੱਖ ਮੰਗਣ ਦੇ ਲਈ ਇਹ ਬਾਜੀ ਹਰ ਪਿੰਡ ਦੇ ਵਿੱਚ ਪੈਂਦੀ ਹੁੰਦੀ ਸੀ, ਪਰ ਸਮਾਂ ਬਦਲਣ ਦੇ ਨਾਲ ਇਹ ਚੀਜ਼ਾਂ ਬਦਲ ਗਈਆਂ। ਇਸ ਖੇਡ ਨੂੰ ਅਸੀਂ ਅਲੋਪ ਨਹੀਂ ਹੋਣ ਦੇਵਾਂਗੇ ਜੀ। ਔਰ ਇਹ ਜਿਹੜੀ ਫੱਟੀ ਦੀ ਛਾਲ ਆ ਜੀ, ਇਹ ਫੱਟੀ ਦੀ ਛਾਲ ਇੱਕ ਬਹੁਤ ਹੀ ਜ਼ਬਰਦਸਤ ਛਾਲ ਆ ਜੀ। ਇਸ ਇੱਕ ਛਾਲ ਦੇ ਵਿੱਚ ਤਿੰਨ ਚਾਰ ਛਾਲਾਂ ਆ ਜੀ। ਤੇ ਇਸ ਫੱਟੀ ਦੀ ਛਾਲ ਲੱਗਦੀ ਨੂੰ ਸਾਡਾ ਅੱਜ 23ਵਾਂ ਮੇਲਾ ਜੀ। 23 ਸਾਲ ਹੋ ਗਏ ਸਾਡੀ ਫੱਟੀ ਦੀ ਛਾਲ ਲੱਗਦੀ ਨੂੰ ਜੀ। ਤੇ ਸਾਡੀ ਵਿਰਾਸਤੀ ਖੇਡ ਆ, ਇਹ ਇੱਦਾਂ ਹੀ ਲੱਗਦੀ ਰਹੂਗੀ, ਇਹਦਾ ਅਸੀਂ ਵਾਅਦਾ ਕਰਦੇ ਹਾਂ ਜੀ। ਹਰ ਸਾਲ ਲੱਗੂਗੀ, ਸਾਡੇ ਅਗਾਂਹ ਅਗਲੀ ਪੀੜ੍ਹੀ ਵੀ ਲਵਾਊਗੀ ਜੀ, ਇਹ ਖੇਡ ਇੱਦਾਂ ਹੀ ਚੱਲੂਗੀ।
ਤੇ ਇਹ ਕੌਣ ਲੈ ਗਿਆ ਜੀ ਮੁੰਦੀ, ਕੌਣ ਲੈ ਗਿਆ ਮੁੰਡਾ ਕੀ?
ਇੱਥੇ ਜੀ ਮਨਦੀਪ ਸ਼ੋਕਰਾਂ, ਉਹ ਪਹਿਲਾਂ ਵੀ ਸਾਡੀ ਇਸ ਖੇਡ ਦਾ ਚੈਂਪੀਅਨ ਆ, ਪਰ ਅੱਜ ਦੇ ਜੇ ਮੈਂ ਮੁਕਾਬਲੇ ਦੀ ਗੱਲ ਕਰਾਂ, ਅੱਜ ਦਾ ਮੁਕਾਬਲਾ ਪਿਛਲੇ 22 ਮੇਲਿਆਂ ਨੂੰ ਮਾਤ ਦੇ ਗਿਆ ਜੀ। ਅੱਜ 1.5 ਫੁੱਟ ਉੱਚੀ ਛਾਲ ਲੱਗੀ ਆ ਜੀ ਪਿਛਲੇ ਮੇਲਿਆਂ ਨਾਲੋਂ, ਔਰ ਬਹੁਤ ਫਸਵਾਂ ਮੁਕਾਬਲਾ ਹੋਇਆ ਮਨਦੀਪ ਸ਼ੋਕਰਾਂ ਤੇ ਰਾਜਵਿੰਦਰ ਦੇ ਵਿੱਚ।
ਤੇ ਰਾਜਵਿੰਦਰ ਛੋਟੀ ਉਮਰ ਦਾ ਮੁੰਡਾ ਜੀ, ਬਹੁਤ ਚੰਗੀ ਛਾਲ ਲਾਈ। ਰਿਕਾਰਡ ਉਹ ਵੀ ਸਾਡੇ ਪਿਛਲੇ ਬੀਟ ਕਰ ਗਿਆ ਜੀ। ਫਾਈਨਲ ਦੇ ਵਿੱਚ ਜਾ ਕੇ ਮਨਦੀਪ ਜੇਤੂ ਰਿਹਾ ਤੇ ਰਾਜਵਿੰਦਰ ਸੈਕੰਡ ਰਿਹਾ ਜੀ। ਅਸੀਂ ਦੋਨਾਂ ਨੂੰ ਜੇਤੂ ਮੰਨਦੇ ਹਾਂ, ਜਿੱਤ ਹਾਰ ਦਾ ਫੈਸਲਾ ਤਾਂ ਕਰਨਾ ਹੁੰਦਾ, ਪਰ ਰਾਜਵਿੰਦਰ ਦਾ ਮੈਂ ਕਹੂੰਗਾ ਵੀ ਉਹਦੀ ਛਾਲ ਅੱਲੋਕਾਰੀ ਛਾਲ ਸੀ, ਬਹੁਤ ਵਧੀਆ ਖਿੱਚ ਦਾ ਕੇਂਦਰ ਸੀ ਉਹਦੀ ਛਾਲ। ਤੇ ਮਨਦੀਪ ਤਾਂ ਸਾਡਾ ਪਹਿਲਾਂ ਹੀ ਚੈਂਪੀਅਨ ਆ ਜੀ ਮੇਲਿਆਂ ਦਾ, ਤੇ ਉਹ ਚੈਂਪੀਅਨ ਆ ਤੇ ਉਹਨੇ ਆਪਣੀ ਉਸ ਜਿਹੜੀ ਉਹਦੀ ਦਿੱਖ ਵਾ ਉਹਨੂੰ ਬਰਕਰਾਰ ਰੱਖਦੇ ਹੋਏ ਅੱਜ ਦਾ ਇਹ ਮੇਲਾ ਮਨਦੀਪ ਨੇ ਜਿੱਤਿਆ ਜੀ ਔਰ ਮੁੰਦੀ ਦਾ ਹੱਕਦਾਰ ਬਣਿਆ ਇਸ ਮੇਲੇ ਦੇ ਵਿੱਚ।
ਸਾਡੇ ਮਨਦੀਪ ਪਹਿਲਵਾਨ ਜੀ ਅੱਜ ਸ਼ਾਹਕੋਟ ਚੋਂ ਮੁੰਦੀ ਜਿੱਤ ਕੇ ਲਿਜਾ ਰਹੇ ਆ ਬਾਜੀ ਵਿੱਚੋਂ, ਤੇ ਆਜੋ ਉਹਨਾਂ ਦੀ ਗੱਲਬਾਤ ਤੁਹਾਡੇ ਨਾਲ ਕਰਾ ਰਹੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸ਼ਾਹਕੋਟ ਦੇ ਵਿੱਚ ਬਾਜੀ ਦੇ ਮੁਕਾਬਲੇ ਹੁੰਦੇ ਆ, ਬਹੁਤ ਵਧੀਆ ਮੁਕਾਬਲੇ ਕਰਾਉਂਦੇ ਆ ਜੀ ਹਰੇਕ ਸਾਲ ਦੀ ਤਰ੍ਹਾਂ। ਤੇ ਮੈਨੂੰ ਵੀ ਬਹੁਤ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ। ਮੈਂ ਪਿਛਲੇ ਸਾਲ ਵੀ ਮੁੰਦੀ ਪ੍ਰਾਪਤ ਕੀਤੀ ਸੀ ਤੇ ਇਸ ਸਾਲ ਵੀ ਮੁੰਦੀ ਪ੍ਰਾਪਤ ਕੀਤੀ ਆ। ਕਮੇਟੀ ਦਾ ਬੜਾ ਧੰਨਵਾਦ ਕਰਦੇ ਹਾਂ ਅਸੀਂ ਤਹਿ ਦਿਲ ਤੋਂ, ਤੇ ਇਹੋ ਜਿਹੇ ਪ੍ਰੋਗਰਾਮ ਵੱਧ ਤੋਂ ਵੱਧ ਕਰਾਇਆ ਕਰੋ ਜੀ।